ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ। ਕਰਮ ਖੁੱਲੇ ਨੇ ਤਾਂ ਸਤਸੰਗਤ ਦੀਆਂ ਘੜੀਆਂ ਦਾ ਸਮਾਂ ਪ੍ਰਾਪਤ ਹੋਇਆ ਏ। ਆਓ ਮਨਾਂ ਦੀ ਇਕਾਗਰਤਾ ਬਣ ਜਾਏ, ਕੀਰਤਨ ਵਿੱਚ ਰਸ ਆ ਜਾਏ, ਆਪ ਸੰਗਤ ਦੀ ਅਸੀਸ ਮਿਲ ਜਾਏ। ਅਸੀਸ ਵਜੋਂ ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਪਣਾ ਧਿਆਨ ਲੈ ਚਲੋ ਸੂਬੇ ਦੀ ਕਚਹਿਰੀ ਦੇ ਵਿੱਚ। ਜਿੱਦਾਂ ਕਿ ਭਾਈ ਸਾਹਿਬ ਨੇ ਵਿਸ਼ਾ ਛੇੜਿਆ ਛੋਟੇ ਸਾਹਿਬਜ਼ਾਦਿਆਂ ਦਾ, ਉਹੀ ਇੱਕ ਕਵਿਤਾ ਪੇਸ਼ ਕਰਨੀ ਹੈ। ਤਿਆਰ ਕਰ ਰਹੀ ਹੈ ਦਾਦੀ ਮਾਂ, ਸਿਪਾਹੀ ਆਇਆ, ਮਾਤਾ ਜੀ ਤਿਆਰ ਕਰ ਦਿਓ, ਬੱਚਿਆਂ ਨੂੰ ਲੈਣ ਵਾਸਤੇ ਆਇਆ। ਤਾਂ ਮਾਤਾ ਜੀ ਤਿਆਰ ਕਰ ਰਹੇ ਨੇ ਤੇ ਕੀ ਕਹਿ ਰਹੇ ਨੇ ਸਾਹਿਬਜ਼ਾਦੇ? ਆਓ ਕੁਛ ਕਵਿਤਾ ਦੇ ਬੋਲ, ਬਹੁਤ ਦਰਦਮਈ ਕਵਿਤਾ ਇਹ, ਆਓ ਸਰਵਣ ਕਰੋ ਜੀ। ਨਾ ਉਡੀਕੀ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ।
ਦਾਦੀਏ ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ।
ਹਾਂ, ਨਾ ਉਡੀਕੀ, ਨਾ ਉਡੀਕੀ ਦਾਦੀਏ ਅਸੀਂ ਮੁੜ ਨਹੀਂ ਆਉਣਾ।
ਦਾਦੀਏ ਅਸੀਂ
ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ। ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ ਇਸ ਤੋਂ ਇਹਨੇ ਪਹਿਲੋਂ ਜਾਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ।
ਨਾ ਊਡੀਕੀ, ਨਾ ਊਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਊਡੀਕੀ, ਨਾ ਊਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ?
ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ?
ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਬਾਝੋਂ? ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਊਡੀਕੀ, ਨਾ ਊਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਅਸਾਂ ਮੁੜ ਨਹੀਂ ਆਉਣਾ, ਅਸਾਂ ਮੁੜ ਨਹੀਂ ਆਉਣਾ।